ਵਧੀਆ ਕੱਪੜੇ ਦੇ ਵਿੱਚ ਹੈ। ਸਾਈਜ਼ ਆਊਗਾ ਤੀਹ, ਬੱਤੀ, ਚੌਂਤੀ, ਛੱਤੀ, ਸੱਤ ਸਾਲ ਦੇ ਬੱਚੇ ਤੋਂ ਲੈ ਕੇ ਤੇਰਾਂ ਸਾਲ ਦੇ ਬੱਚੇ ਤੱਕ। ਅੰਦਰ ਕੈਪ ਦੇਖੋ ਜੀ, ਕੈਪ ਵੀ ਲੱਗੀ ਹੋਊਗੀ।
ਠੀਕ ਹੈ।
ਅੰਦਰ ਬਹੁਤ ਵਧੀਆ ਸਟੱਫ ਹੈ, ਟਫਟਾ ਲੱਗਾ ਹੋਊਗਾ, ਫੁੱਲ ਵਾਰਮ ਹੋਏਗੀ ਜੀ।
ਕੀ ਹੈ ਜੀ ਇਹਦਾ?
ਸਾਢੇ ਤਿੰਨ ਸੌ ਦੀ ਰੇਂਜ 'ਚ ਪੂਰੀ ਜੈਕਟ ਦਵਾਂ। ਬਹੁਤ ਪੜਤੇ ਦੇ ਵਿੱਚ ਹੈ ਤੇ ਬੱਚੇ ਤੋਂ ਲੈ ਕੇ ਜੈਂਟਸ ਦੀ ਆਈਟਮ ਦੋਨੋਂ ਚੀਜ਼ਾਂ ਤੁਹਾਨੂੰ ਮਿਲੂਗੀਆਂ ਜੀ। ਆ ਪਹਿਲਾਂ ਬੱਚੇ ਦੀ ਸਵੈਟ ਆਊਗੀ ਜੀ, ਹੱਥ ਲਾਓ ਜੀ ਕੱਪੜੇ ਨੂੰ।
ਹਾਂਜੀ ਹਾਂ।
ਇਸ ਜੀ ਇਹ ਸਵੈਟ ਸ਼ਰਟ ਆਊਗੀ ਜੀ ਬੱਚੇ ਦੀ, ਦੋ ਸਾਲ ਦੇ ਬੱਚੇ ਤੋਂ ਲੈ ਕੇ ਤੇ ਸੱਤ ਤੋਂ ਅੱਠ ਸਾਲ ਦੇ ਬੱਚੇ ਦੀ।
ਓਕੇ
ਇਹ ਰੇਟ ਦਵਾਂਗੇ ਜੀ ਸਿਰਫ ਤੇ ਸਿਰਫ ਸੌ ਰੁਪਏ।
ਓਕੇ ਜੀ।
ਪੰਜ ਤੋਂ ਛੇ ਰੰਗ ਆਊਗੇ ਇਹਦੇ ਵਿੱਚ। ਇਹ ਵੀ ਤੁਹਾਨੂੰ ਬਹੁਤ ਵਧੀਆ ਰੇਟਾਂ 'ਚ ਮਿਲਾਂਗੇ।
ਓਕੇ
ਪੂਰਾ ਸੂਟ ਦਵਾਂਗੇ ਜੀ ਢਾਈ ਸੌ ਰੁਪਏ ਦੇ ਵਿੱਚ। ਕਲਰ ਚਾਰਟ ਬਹੁਤ ਹੈਗੇ, ਗਰਲਿਸ਼ ਤੇ ਬॉयਜ਼ ਦੋਨੋਂ ਹੈਗੇ। ਹੁੱਡ ਦੇ ਹੁੱਡ ਲੱਗੀ ਹੋਊਗੀ ਜੀ। ਢਾਈ ਸੌ ਰੁਪਏ ਦਾ ਪੂਰਾ ਸੂਟ ਆਊਗਾ ਜੀ। ਉਸ ਤੋਂ ਬਾਅਦ ਆਊਗਾ ਜੀ, ਆਹ ਦੇਖੋ ਜੀ, ਚਾਰ ਚਾਰ ਕਲਰ ਆਊਗੇ ਇਹਦੇ 'ਚ।
ਓਕੇ ਵੀਰੇ।
ਇਹ ਵੀ ਤੁਹਾਨੂੰ ਦਵਾਂਗੇ ਜੀ ਦੋ ਸੌ ਰੁਪਏ ਦੇ ਵਿੱਚ ਪਜਾਮਾ, ਜੈਂਟਸ ਪਜਾਮਾ।
ਹਾਂਜੀ। ਉਹ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਹਾਂ ਲੁਧਿਆਣੇ ਫੀਲਡਗੰਜ ਕੋਚਾ ਨੰਬਰ ਬਾਰਾਂ ਤੇਰਾਂ 'ਚ ਤੇ ਐਚ ਬੀ ਕਲੈਕਸ਼ਨ ਵਾਲਾ। ਅੱਜ ਤੁਹਾਨੂੰ ਕੱਪੜੇ ਦਿਖਾਉਂਦੇ ਹਾਂ ਸਰਦੀਆਂ ਦੇ ਵਧੀਆ ਕੁਆਲਿਟੀ ਤੇ ਘੱਟ ਰੇਟਾਂ ਵਿੱਚ। ਆ ਜਾਓ, ਵੀਡੀਓ ਨਾਲ ਬਣੇ ਰਹੋ। ਆਹ ਬਾਈ ਦੀ ਸ਼ਾਪ ਆ ਤੇ ਮਿਲਾਉਂਦੇ ਆ ਤੁਹਾਨੂੰ ਬਾਈ ਨੂੰ ਐਚ ਬੀ ਕਲੈਕਸ਼ਨ ਦੇ ਨਾਮ ਤੇ ਜੀ, ਫੀਲਡਗੰਜ ਬਾਰਾਂ ਤੇਰਾਂ ਨੰਬਰ ਕੋਚਾ 'ਚ। ਆ ਜਾਓ, ਬਾਈ ਨੂੰ ਮਿਲਾ ਕੇ ਰੇਟ ਦੱਸ ਦਿਓ ਤੁਹਾਨੂੰ, ਕੱਪੜੇ ਦਿਖਾਉਂਦੇ। ਹਾਂਜੀ, ਕੀ ਹਾਲ ਆ ਵੀਰੇ?
ਬਹੁਤ ਵਧੀਆ ਭਾਜੀ।
ਕੀ ਅੱਜ ਦਿਖਾਓਗੇ ਸਾਨੂੰ ਫਿਰ?
ਆਪਾਂ ਲੈ ਕੇ ਆਏ ਸਰਦੀ ਦਾ ਸਟਾਕ ਕਲੀਅਰੈਂਸ ਸੇਲ ਜੀ।
ਓਕੇ ਵੀਰੇ।
ਬਹੁਤ ਪੜਤੇ ਦੇ ਵਿੱਚ ਹੈ ਤੇ ਬੱਚੇ ਤੋਂ ਲੈ ਕੇ ਜੈਂਟਸ ਦੀ ਆਈਟਮ ਦੋਨੋਂ ਚੀਜ਼ਾਂ ਤੁਹਾਨੂੰ ਮਿਲੂਗੀਆਂ ਜੀ। ਆ ਪਹਿਲਾਂ ਬੱਚੇ ਦੀ ਸਵੈਟ ਆਊਗੀ ਜੀ, ਹੱਥ ਲਾਓ ਜੀ ਕੱਪੜੇ ਨੂੰ।
ਹਾਂਜੀ
ਇਹ ਸਾਡੇ ਕੋਲ ਤੁਹਾਨੂੰ ਪਤਾ ਸੇਲ ਅਸੀਂ ਉਹੀ ਚੀਜ਼ ਦੀ ਲਾਉਂਦੇ ਆ ਜੀ ਜਿਹੜੇ ਸਾਡੇ ਕੋਲ ਖੁੱਲੇ ਖੁੱਲੇ ਪੀਸ ਰਹਿ ਜਾਂਦੇ ਆ ਜੀ। ਇਹ ਸਵੈਟ ਸ਼ਰਟ ਆਊਗੀ ਜੀ ਬੱਚੇ ਦੀ, ਦੋ ਸਾਲ ਦੇ ਬੱਚੇ ਤੋਂ ਲੈ ਕੇ ਤੇ ਸੱਤ ਤੋਂ ਅੱਠ ਸਾਲ ਦੇ ਬੱਚੇ ਦੀ।
ਹਾਂ। ਓਕੇ
ਇਹ ਰੇਟ ਦਵਾਂਗੇ ਜੀ ਸਿਰਫ ਤੇ ਸਿਰਫ ਸੌ ਰੁਪਏ।
ਓਕੇ ਜੀ।
ਸੌ ਰੁਪਏ ਦੇ ਵਿੱਚ ਤੁਹਾਨੂੰ ਪੀਸ ਦਵਾਂਗੇ।
ਬੱਲੇ ਭਰਾ।
ਦੋ ਸਾਲ ਦੇ ਬੱਚੇ ਤੋਂ ਲੈ ਕੇ ਅੱਠ ਸਾਲ, ਸੱਤ ਸਾਲ, ਨੌਂ ਸਾਲ ਦੇ ਬੱਚੇ ਤੱਕ ਆਊਗੇ, ਸਾਰੇ ਸੌ ਰੁਪਏ ਦੀ ਰੇਂਜ ਦੇ ਵਿੱਚ ਆਊਗੇ ਜੀ।
ਓਕੇ ਵੀਰੇ।
ਇੱਕ ਅੱਜ ਕੱਲ੍ਹ ਆ ਬੱਚੇ ਦੀ ਬਹੁਤ ਚੀਜ਼ ਵਿਕਦੀ ਪਈ ਹੈ ਜੀ। ਇਹ ਪੂਰਾ ਸੂਟ ਆਊਗਾ ਜੀ ਦੋ ਸਾਲ ਦੇ ਬੱਚੇ ਤੋਂ ਲੈ ਕੇ ਜੀ, ਇਹ ਮਿਲੂਗਾ ਤੁਹਾਨੂੰ ਅੱਠ ਸਾਲ ਦੇ ਬੱਚੇ ਤੱਕ ਜੀ। ਇਹ ਪੂਰਾ ਸੂਟ ਆਊਗਾ ਜੀ, ਪੰਜ ਤੋਂ ਛੇ ਰੰਗ ਆਊਗੇ ਇਹਦੇ ਵਿੱਚ।
ਓਕੇ ਵੀਰੇ।
ਇਹ ਵੀ ਤੁਹਾਨੂੰ ਬਹੁਤ ਵਧੀਆ ਰੇਟਾਂ 'ਚ ਮਿਲਾਂਗੇ।
ਓਕੇ
ਪੂਰਾ ਸੂਟ ਦਵਾਂਗੇ ਜੀ ਢਾਈ ਸੌ ਰੁਪਏ ਦੇ ਵਿੱਚ। ਇਹ ਢਾਈ ਸੌ ਰੁਪਏ ਦੀ ਰੇਂਜ ਦੇ ਵਿੱਚ ਸੂਟ ਆ ਜਾਊਗਾ।
ਓਕੇ ਵੀਰੇ।
ਜਿਹੜੇ ਭਰਾ ਨੇ ਵੀ ਆਰਡਰ ਕਰਨਾ, ਸਿੰਗਲ, ਡਬਲ, ਟ੍ਰਿਪਲ, ਜਿੰਨੇ ਲੈਣੇ ਲੈ ਲਓ। ਕਲਰ ਚਾਰਟ ਬਹੁਤ ਹੈਗੇ, ਗਰਲਿਸ਼ ਤੇ ਬॉयਜ਼ ਦੋਨੋਂ ਹੈਗੇ। ਹੁੱਡ ਦੇ ਹੁੱਡ ਲੱਗੀ ਹੋਊਗੀ ਜੀ। ਢਾਈ ਸੌ ਰੁਪਏ ਦਾ ਪੂਰਾ ਸੂਟ ਆਊਗਾ ਜੀ। ਉਸ ਤੋਂ ਬਾਅਦ ਆਊਗੀ ਜੀ ਇੱਕ ਤੁਹਾਨੂੰ ਦੇ ਦਾਂਗੇ ਬੱਚੇ ਦਾ ਫਰ ਵਾਲਾ ਕਾਰਗੋ ਪਜਾਮਾ, ਬਹੁਤ ਟ੍ਰੈਂਡਿੰਗ ਦੇ ਵਿੱਚ ਹੈ ਇਸ ਟਾਈਮ।
ਓਕੇ ਵੀਰੇ।
ਦੋਨੋਂ ਪਾਸੇ ਪੋਕਟਾਂ ਹੋਣਗੀਆਂ, ਨੀਚੇ ਵੀ ਦੋਨੋਂ ਪਾਸੇ ਜੀ।
ਓਕੇ ਜੀ। ਬੱਚੇ ਦਾ ਹੈ?
ਬੱਚੇ ਦਾ ਜੀ ਤੀਹ, ਬੱਤੀ, ਚੌਂਤੀ, ਛੱਤੀ, ਸੱਤ ਸਾਲ ਦੇ ਬੱਚੇ ਤੋਂ ਲੈ ਕੇ ਤੇਰਾਂ ਸਾਲ ਦੇ ਬੱਚੇ ਤੱਕ।
ਉਹ ਖਾਦਾ ਵੱਡਾ ਯਾਰ।
ਰੇਟ ਦਵਾਂਗੇ ਦੋ ਸੌ ਰੁਪਏ ਫਰ ਵਾਲਾ ਪਜਾਮਾ।
ਓਕੇ
ਇਹਦੇ ਵਿੱਚ ਜੈਂਟਸ ਪਜਾਮਾ ਆਊਗਾ ਜੀ।
ਓਕੇ ਵੀਰੇ।
ਆਹ ਦੇਖੋ ਜੀ, ਚਾਰ ਚਾਰ ਕਲਰ ਆਊਗੇ ਇਹਦੇ ਵਿੱਚ। ਇਹ ਵੀ ਤੁਹਾਨੂੰ ਦਵਾਂਗੇ ਜੀ ਦੋ ਸੌ ਰੁਪਏ ਦੇ ਵਿੱਚ ਪਜਾਮਾ, ਜੈਂਟਸ ਪਜਾਮਾ।
ਹਾਂਜੀ। ਉਹ
ਸਾਈਜ਼ ਆਊਗਾ ਐਲ, ਐਕਸਲ, ਡਬਲ ਐਕਸਲ ਜੀ। ਉਸ ਤੋਂ ਬਾਅਦ ਆ ਜਾਊਗੀ ਜੀ ਬੱਚੇ ਦੀ ਜੈਕਟ, ਬਹੁਤ ਵਧੀਆ ਕੱਪੜੇ ਦੇ ਵਿੱਚ ਹੈ।
ਠੀਕ ਹੈ ਵੀਰੇ।
ਸਾਈਜ਼ ਆਊਗਾ ਤੀਹ, ਬੱਤੀ, ਚੌਂਤੀ, ਛੱਤੀ, ਸੱਤ ਸਾਲ ਦੇ ਬੱਚੇ ਤੋਂ ਲੈ ਕੇ ਤੇਰਾਂ ਸਾਲ ਦੇ ਬੱਚੇ ਤੱਕ। ਅੰਦਰ ਕੈਪ ਦੇਖੋ ਜੀ, ਕੈਪ ਵੀ ਲੱਗੀ ਹੋਊਗੀ।
ਠੀਕ ਹੈ।
ਅੰਦਰ ਬਹੁਤ ਵਧੀਆ ਸਟੱਫ ਹੈ, ਟਫਟਾ ਲੱਗਾ ਹੋਊਗਾ, ਫੁੱਲ ਵਾਰਮ ਹੋਏਗੀ ਜੀ। ਸਾਢੇ ਤਿੰਨ ਸੌ ਦੀ ਰੇਂਜ 'ਚ ਪੂਰੀ ਜੈਕਟ ਦਵਾਂਗੇ ਜੀ।
ਕੀ ਹੈ ਜੀ ਇਹਦਾ?
ਇਹ ਬਹੁਤ ਵਧੀਆ ਚੀਜ਼ ਦੇ ਵਿੱਚ ਹੈ।
ਓਕੇ ਬਾਈ। ਦੇਖਣ ਤੋਂ ਪਤਾ ਲੱਗਦਾ। ਹਾਂ।
ਉਸ ਤੋਂ ਬਾਅਦ ਬ੍ਰਦਰ ਆ ਦੇਖੋ, ਜੈਂਟਸ ਦਾ ਗਾਹਕ ਬਹੁਤ ਕਹਿੰਦਾ ਜੈਂਟਸ ਦੀ ਵੀ ਕੋਈ ਚੀਜ਼ ਪਾਇਆ ਕਰੋ। ਆ ਦੇਖੋ, ਸਾਈਜ਼ ਦੇਖੋ ਜੀ, ਸਭ ਤੋਂ ਛੋਟਾ ਸਾਈਜ਼ ਆਊਗਾ ਜੀ ਐਲ, ਐਕਸਲ, ਡਬਲ ਐਕਸਲ। ਅੰਦਰ ਫਰ ਲੱਗੀ ਹੋਏਗੀ ਜੀ।
ਹਾਂਜੀ ਹਾਂਜੀ
ਆਹ ਦੇਖੋ ਜੀ, ਪੂਰੀਆਂ ਲੈਂਥਾਂ ਹੋ ਗਈਆਂ ਜੀ। ਐਲ ਸਾਈਜ਼ ਖੋਲਿਆ ਜੀ ਮੈਂ, ਐਲ, ਐਕਸਲ, ਡਬਲ ਐਕਸਲ। ਇਹ ਆਊਗਾ ਤੁਹਾਨੂੰ ਪੂਰਾ ਸਾਢੇ ਛੇ ਸੌ ਰੁਪਏ ਦਾ ਪੂਰਾ ਸੂਟ ਦਵਾਂਗੇ ਭਾਜੀ।
ਠੀਕ, ਓਕੇ ਵੀਰੇ।
ਇਹਦੇ ਵਿੱਚ ਤਿੰਨ ਤੋਂ ਚਾਰ ਡਿਜ਼ਾਈਨ ਹੋਣਗੇ ਜੀ।
ਹਾਂਜੀ ਹਾਂਜੀ ਵਾਕਿਆ ਦੇਖ ਲਓ, ਸਟਾਕ ਲੱਗਿਆ ਹੋਇਆ ਯਾਰ।
ਉਸ ਤੋਂ ਬਾਅਦ ਜੈਕਟਾਂ ਦੀ ਬਹੁਤ ਵੈਰਾਈਟੀ ਹੈਗੀ ਹੈ ਜੀ, ਵੀਡੀਓ ਲੰਬੀ ਹੋ ਜਾਏਗੀ ਤੁਹਾਡੀ।
ਹਾਂਜੀ,
ਆਹ ਦੇਖੋ ਜੀ ਜੈਕਟਾਂ, ਸਾਢੇ ਪੰਜ ਸੌ ਦੀ ਰੇਂਜ ਦੇ ਵਿੱਚ ਜੈਕਟਾਂ ਹੋ ਗਈਆਂ ਜੀ, ਜਿਹੜੇ ਬਾਜ਼ਾਰ ਸਾਢੇ ਅੱਠ, ਸਾਢੇ ਨੌ ਵਿਕਦੀਆਂ ਪਈਆਂ ਜੀ, ਸਾਢੇ ਪੰਜ ਸੌ।
ਓਕੇ,
ਸਾਈਜ਼ ਆਊਗਾ M, L, X L, double X L. ਇੱਕ ਆ ਲੇਡੀਜ਼ ਵਾਸਤੇ ਧਮਾਕਾ ਹੈਗਾ ਜੀ, ਸੂਟ ਹੈਗਾ ਜੀ, ਪੂਰਾ ਸੂਟ।
ਠੀਕ ਹੈ ਵੀਰੇ।
ਇਹ ਵੀ ਤੁਹਾਨੂੰ ਦੇ ਦਾਂਗੇ ਬਹੁਤ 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 ਘੱਟ ਪ੍ਰਾਈਸ ਵਿੱਚ।
ਓਕੇ ਵੀਰੇ,
ਇਹ ਢਾਈ ਸੌ ਰੁਪਏ ਦਾ ਪੂਰਾ ਸੂਟ ਦੇ ਦਾਂਗੇ ਜੀ ਲੇਡੀਜ਼। ਇਹਦੇ ਪ੍ਰਿੰਟ ਦੇਖੋ ਜੀ, ਬਹੁਤ ਸੋਹਣੇ ਸੋਹਣੇ ਪ੍ਰਿੰਟ ਹੈਗੇ ਆ ਜੀ।
ਠੀਕ ਹੈ।
ਸਿਰਫ ਢਾਈ ਸੌ ਰੁਪਏ ਦੀ ਰੇਂਜ ਦੇ ਵਿੱਚ ਆਊਗਾ ਜੀ।
ਓਕੇ ਵੀਰੇ,
ਜਿੰਨੇ ਵੀ ਆਰਡਰ ਕਰਨਾ ਕਰ ਦਿਓ, ਜਿਹੜਾ ਇੱਥੇ ਆ ਕੇ ਲੈ ਜਾਊਗਾ ਉਹਨੂੰ ਵੀਹ ਪੱਚੀ ਰੁਪਏ ਹੋਰ ਇਹਦੇ 'ਚੋਂ ਆਪਾਂ ਦਵਾਂਗੇ ਸ਼ੇਅਰ ਕਰਨ ਤੇ। ਓਕੇ ਜੀ।
ਓਕੇ ਵੀਰੇ।